ਸਤਿ ਸ੍ਰੀ ਅਕਾਲ ਜੀ, Punjab Fact ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਜਿਹੜੀ ਗੱਲਬਾਤ ਆਪਾਂ ਕਰਨ ਜਾ ਰਹੇ ਹਾਂ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਜੇਲ੍ਹਾਂ ਵਿੱਚੋਂ ਕੱਢ ਕੇ ਸਿੰਘਾਂ ਨੂੰ ਕਿਵੇਂ ਸ਼ਹੀਦ ਕਰ ਦਿੱਤਾ ਜਾਂਦਾ ਸੀ, ਉਹਦੇ ਬਾਰੇ ਗੱਲਬਾਤ ਅੱਜ ਆਪਾਂ ਕਰਾਂਗੇ। ਸੋ ਵੀਡੀਓ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ। ਭਾਈ ਦਲਜੀਤ ਸਿੰਘ ਬਿੱਟੂ ਜੀ ਦੱਸਦੇ ਨੇ, ਕਹਿੰਦੇ ਵੀ ਹੁਣ ਬਹੁਤੇ ਲੋਕਾਂ ਨੂੰ ਇਹੋ ਜਿਹੀਆਂ ਗੱਲਾਂ ਉੱਤੇ ਯਕੀਨ ਨਹੀਂ ਆਵੇਗਾ ਕਿ ਉਸ ਵੇਲੇ ਪੁਲਿਸ ਸਿੰਘਾਂ ਨੂੰ ਅਦਾਲਤੀ ਹੁਕਮਾਂ ਨਾਲ ਜੇਲ੍ਹ ਵਿੱਚੋਂ ਤਫਤੀਸ਼ ਉੱਤੇ ਲਿਆ ਕੇ ਮਾਰ ਦਿੰਦੀ ਹੁੰਦੀ ਸੀ। ਉਦੋਂ ਇਹ ਰੋਜ਼ਮਰਰਾ ਦੀਆਂ ਗੱਲਾਂ ਸਨ ਤੇ ਆਮ ਵਰਤਾਰਾ ਸੀ। ਪੁਲਿਸ ਵਾਲੇ ਜੇਲ੍ਹਾਂ ਵਿੱਚੋਂ ਕੈਦੀਆਂ ਨੂੰ ਕਿਸੇ ਮੁਕੱਦਮੇ ਦੀ ਤਫਤੀਸ਼ ਲਈ ਅਦਾਲਤੀ ਹੁਕਮਾਂ ਨਾਲ ਲੈ ਜਾਂਦੇ ਸਨ, ਪਰ ਉਹ ਕੈਦੀ ਕਦੇ ਮੁੜ ਕੇ ਵਾਪਸ ਨਹੀਂ ਸਨ ਆਉਂਦੇ ਤੇ ਉਹ ਸਦਾ ਲਈ ਗੁੰਮ ਹੀ ਹੋ ਜਾਂਦੇ ਸਨ। ਜ਼ਿਆਦਾਤਰ ਕਹਾਣੀ ਇੰਜ ਹੁੰਦੀ ਸੀ ਕਿ ਫਲਾਣਾ ਫਲਾਣਾ ਖਾੜਕੂ ਜਿਸ ਨੂੰ ਜੇਲ੍ਹ ਵਿੱਚੋਂ ਤਫਤੀਸ਼ ਲਈ ਲਿਆਂਦਾ ਗਿਆ ਸੀ, ਉਸ ਨੂੰ ਹਥਿਆਰਾਂ ਦੀ ਬਰਾਮਦਗੀ ਲਈ ਲਿਜਾਇਆ ਜਾ ਰਿਹਾ ਸੀ, ਤਾਂ ਰਸਤੇ ਵਿੱਚ ਖਾੜਕੂਆਂ ਨੇ ਪੁਲਿਸ ਦਸਤੇ ਉੱਤੇ ਘਾਤ ਲਾ ਕੇ ਹਮਲਾ ਕੀਤਾ ਤੇ ਆਪਣੇ ਸਾਥੀ ਨੂੰ ਛੁਡਾ ਕੇ ਲੈ ਗਏ। ਇਹ ਕਹਾਣੀ ਤਾਂ ਸਭ ਨੂੰ ਪਤਾ ਸੀ ਕਿ ਅਜਿਹੇ ਹਮਲਿਆਂ ਵਿੱਚ ਕਦੇ ਕੋਈ ਪੁਲਿਸ ਵਾਲਾ ਜ਼ਖਮੀ ਨਹੀਂ ਹੁੰਦਾ ਸੀ ਅਤੇ ਨਾ ਹੀ ਕੋਈ ਮਰਦਾ ਸੀ। ਭੱਜਣ ਵਾਲਾ ਸਿੰਘ ਜੋ ਪੁਲਿਸ ਦਾ ਕੁੱਟਿਆ, ਭੰਨਿਆ ਤੇ ਬੰਨਿਆ ਹੁੰਦਾ ਸੀ, ਉਹ ਕਦੇ ਵੀ ਫੜ ਨਹੀਂ ਸੀ ਹੁੰਦਾ। ਗੱਲ ਇੱਥੇ ਹੀ ਮੁੱਕ ਜਾਂਦੀ ਸੀ। ਐਦਾਂ ਮਾਰੇ ਗਏ ਸਿੰਘਾਂ ਦੇ ਕਈ ਮਾਮਲਿਆਂ ਵਿੱਚ ਹਾਈ ਕੋਰਟ ਵਿੱਚ ਵੀ ਅਰਜ਼ੀਆਂ ਲੱਗੀਆਂ ਸਨ, ਪਰ ਉੱਥੇ ਵੀ ਕੁਝ ਨਹੀਂ ਹੋਇਆ। ਉਸ ਵਕਤ ਸਭ ਨੂੰ ਪਤਾ ਸੀ ਵੀ ਜਦੋਂ ਕਿਸੇ ਨੂੰ ਜੇਲ੍ਹ ਚੋਂ ਤਫਤੀਸ਼ ਲਈ ਲਿਜਾਇਆ ਜਾਂਦਾ ਹੈ ਤਾਂ ਉਸ ਉੱਪਰ ਅੰਨਾ ਤਸ਼ੱਦਦ ਹੋਵੇਗਾ ਤੇ ਫਿਰ ਉਸ ਨੂੰ ਮਾਰ ਕੇ ਖਪਾ ਦਿੱਤਾ ਜਾਵੇਗਾ। ਇਹ ਕੋਈ ਵਿਰਲਾ ਟਾਵਾਂ ਮਾਮਲਾ ਨਹੀਂ ਸੀਗਾ, ਸਗੋਂ ਇਸ ਤਰੀਕੇ ਨਾਲ ਸੈਂਕੜੇ ਸਿੰਘਾਂ ਨੂੰ ਜੇਲ੍ਹ ਵਿੱਚੋਂ ਲਿਜਾ ਕੇ ਮਾਰਿਆ ਗਿਆ ਤੇ ਭੱਜ ਜਾਣ ਦਾ ਨਾਟਕ ਰਚਿਆ ਗਿਆ। ਸਭ ਤੋਂ ਜ਼ਿਆਦਾ ਮਾਮਲੇ ਨਾਭੇ ਅਤੇ ਸੰਗਰੂਰ ਜੇਲ੍ਹਾਂ ਵਿੱਚੋਂ ਵਾਪਰੇ ਸਨ। ਇਹ ਨੰਗੀ ਚਿੱਟੀ ਹਕੀਕਤ ਹੈ ਕਿ ਉਸ ਵੇਲੇ ਪੰਜਾਬ ਦੀਆਂ ਹੋਰ ਜੇਲ੍ਹਾਂ, ਦਿੱਲੀ ਤੇ ਦੇਸ਼ ਦੇ ਹੋਰ ਸੂਬਿਆਂ ਦੀਆਂ ਜੇਲ੍ਹਾਂ 'ਚੋਂ ਵੀ ਇਸ ਤਰ੍ਹਾਂ ਸਿੰਘਾਂ ਨੂੰ ਅਦਾਲਤੀ ਹੁਕਮਾਂ ਨਾਲ ਤਫਤੀਸ਼ ਉੱਤੇ ਲਿਆ ਕੇ ਅਲੋਪ ਕਰ ਦਿੱਤਾ ਗਿਆ ਸੀ। ਨਾਭੇ ਜੇਲ੍ਹ ਦੀ ਕੈਦ ਵਿੱਚ ਮੈਨੂੰ ਅਨੇਕਾਂ ਹੀ ਸਿੰਘ ਮਿਲੇ ਜਿਨ੍ਹਾਂ ਨੇ ਇਹੋ ਜਿਹੀਆਂ ਕਹਾਣੀਆਂ ਸੁਣਾਈਆਂ। ਜੇਲ੍ਹ ਦੇ ਮੁਲਾਜ਼ਮ ਅਤੇ ਪ੍ਰਬੰਧਕ ਵੀ ਇਹ ਵਰਤਾਰੇ ਬਾਰੇ ਬਹੁਤ ਕੁਝ ਜਾਣਦੇ ਸਨ। ਨਾਭੇ ਜੇਲ੍ਹ ਵਿੱਚੋਂ ਹੀ ਘੱਟੋ ਘੱਟ ਪੰਜਾਹ ਦੇ ਕਰੀਬ ਸਿੰਘਾਂ ਨੂੰ ਇਸ ਤਰ੍ਹਾਂ ਲਿਜਾ ਕੇ ਸ਼ਹੀਦ ਕੀਤਾ ਗਿਆ ਸੀ। ਤਰੀਕਾ ਇਹੋ ਹੀ ਹੁੰਦਾ ਸੀ ਕਿ ਪੁਲਿਸ ਵਾਲੇ ਅਦਾਲਤ ਤੋਂ ਤਫਤੀਸ਼ ਦੀ ਮਨਜ਼ੂਰੀ ਵਾਲੇ ਕਾਗਜ਼ ਦੇ ਜਾਂਦੇ ਸਨ, ਜੇਲ੍ਹ ਵਾਲੇ ਅੱਗੋਂ ਉਹ ਬੰਦੇ ਨੂੰ ਸੂਚਿਤ ਕਰ ਦਿੰਦੇ ਸਨ। ਉਹਨਾਂ ਵੇਲਿਆਂ ਵਿੱਚ ਪਹਿਲਾਂ ਤਾਂ ਪੁਲਿਸ ਵਾਲੇ ਵਿਰਲੇ ਟਾਵੇਂ ਸਿੰਘਾਂ ਨੂੰ ਹੀ ਕੇਸ ਪਾ ਕੇ ਜੇਲ੍ਹ ਭੇਜਦੇ ਸਨ। ਇਹ ਵੀ ਕਈ ਵਾਰ ਘਰਦਿਆਂ ਦੇ ਪੁਲਿਸ ਉੱਤੇ ਰਾਜਸੀ ਦਬਾਅ ਪਾ ਕੇ ਜਾਂ ਫਿਰ ਰਿਸ਼ਵਤ ਦੇ ਕੇ ਆਪਣੇ ਪੁੱਤਰਾਂ ਦੀ ਹਾਸਲ ਕੀਤੀ ਜ਼ਿੰਦਗੀ ਹੁੰਦੀ ਸੀ। ਜੇਲ੍ਹ ਵਿੱਚ ਜਿਸ ਸਿੰਘ ਦੀ ਮੁੜ ਤਫਤੀਸ਼ ਦਾ ਹੁਕਮ ਆ ਗਿਆ, ਉਸ ਦਾ ਮਤਲਬ ਹੁੰਦਾ ਸੀ ਕਿ ਫਲਾਣੀ ਤਰੀਕ ਨੂੰ ਉਹ ਬੰਦਾ ਸਦਾ ਲਈ ਦੁਨੀਆ ਨੂੰ ਅਲਵਿਦਾ ਕਹਿ ਦੇਵੇਗਾ। ਉਸ ਤੋਂ ਬਾਅਦ ਉਸ ਦਾ ਕੋਈ ਥਹੁ ਪਤਾ ਨਹੀਂ ਲੱਗੇਗਾ ਕਿ ਉਸ ਨਾਲ ਕੀ ਵਾਪਰ ਗਈ, ਕਿਹੋ ਜਿਹੇ ਨਰਕ ਵਿੱਚ ਦੀ ਉਹ ਲੰਘਦਾ ਹੈ ਅਤੇ ਕਿੰਨਾ ਕੁ ਚਿਰ ਐਵੇਂ ਰਹਿੰਦਾ ਹੈ ਅਤੇ ਆਖਰ ਨੂੰ ਉਹ ਕਿਵੇਂ ਅੰਤ ਤੱਕ ਅੱਪੜਦਾ ਹੈ।
ਇਹ ਸਭ ਉਸ ਅਫਸਰ ਦੀ ਮਰਜ਼ੀ ਹੁੰਦੀ ਸੀ ਜੋ ਕਿਸੇ ਮੁਕੱਦਮੇ ਵਿੱਚ ਉਹਦੀ ਅਦਾਲਤੀ ਸਪੁਰਦਗੀ ਲੈਂਦਾ ਸੀ। ਮੁੜ ਤਫਤੀਸ਼ ਦੇ ਹੁਕਮ ਆਉਣ ਤੋਂ ਬਾਅਦ ਸਿੰਘਾਂ ਕੋਲ ਥੋੜ੍ਹੇ ਰਾਹ ਬਚਦੇ ਹੁੰਦੇ ਸਨ। ਪਹਿਲਾ ਰਾਹ ਸੀ ਵੀ ਜੇ ਘਰ ਵਾਲੇ ਪੈਸੇ ਦਾ ਪ੍ਰਬੰਧ ਕਰ ਸਕਦੇ ਹੋਣ ਅਤੇ ਜੇ ਪੁਲਿਸ ਪੈਸਾ ਲੈਣ ਨੂੰ ਤਿਆਰ ਹੋਵੇ ਤਾਂ ਇਹ ਰਿਸ਼ਵਤ ਦਿੱਤੀ ਜਾਂਦੀ ਸੀ, ਪਰ ਜਿਨ੍ਹਾਂ ਸਿੰਘਾਂ ਨੂੰ ਪੁਲਿਸ ਨੇ ਮਾਰਨ ਦੀ ਠਾਣ ਲਈ ਜਾਂਦੀ ਸੀ, ਉੱਥੇ ਪੈਸਾ ਵੀ ਨਹੀਂ ਸੀ ਚੱਲਦਾ। ਕਈ ਵਾਰ ਇਹ ਵਾਪਰਦਾ ਸੀ ਕਿ ਪੁਲਿਸ ਪੈਸੇ ਵੀ ਲੈ ਲੈਂਦੀ ਤੇ ਬੰਦਾ ਵੀ ਵਾਪਸ ਨਹੀਂ ਸੀ ਆਉਂਦਾ, ਪਰਿਵਾਰ ਕੋਲੋਂ ਦੋਵੇਂ ਹੀ ਚਲੇ ਜਾਂਦੇ ਸਨ। ਦੂਸਰਾ ਰਾਹ ਹੁੰਦਾ ਸੀ ਕਿ ਹਾਈ ਕੋਰਟ ਵਿੱਚ ਜਾ ਕੇ ਤੁਰੰਤ ਆਪਣੇ ਮੁੰਡੇ ਉੱਤੇ ਇੱਕ ਦਫਾ ਲਵਾਈ ਜਾਵੇ, ਜਿਸ ਨਾਲ ਉਸ ਨੂੰ ਕੋਈ ਜੇਲ੍ਹ ਤੋਂ ਬਾਹਰ ਨਾ ਲਿਜਾ ਸਕੇ। ਇਹ ਬੜਾ ਔਖਾ ਕੰਮ ਹੁੰਦਾ ਸੀ, ਪੈਸੇ ਤੇ ਵਕੀਲਾਂ ਦਾ ਖਰਚ ਤੇ ਫਿਰ ਅੱਗੋਂ ਜੱਜ ਦੀ ਮਰਜ਼ੀ। ਕਈ ਵਾਰ ਇਹ ਰੋਕ ਲੱਗ ਜਾਂਦੀ ਸੀ ਤੇ ਬੰਦੇ ਬਚ ਵੀ ਜਾਂਦੇ ਸਨ। ਬਹੁਤੇ ਥਾਈਂ ਪੁਲਿਸ ਵੱਲੋਂ ਪੇਸ਼ ਕਾਗਜ਼ ਉੱਤੇ ਰੋਕ ਲਵਾਉਣ ਲਈ ਇੰਨੇ ਥੋੜ੍ਹੇ ਸਮੇਂ ਵਿੱਚ ਇਹ ਕੁਝ ਕਰਨਾ ਸੰਭਵ ਨਹੀਂ ਸੀ ਹੁੰਦਾ। ਜਦੋਂ ਤੱਕ ਮਾਪੇ ਅਦਾਲਤ ਕੋਲ ਕਾਗਜ਼ ਲੈ ਕੇ ਆਉਂਦੇ, ਪੁਲਿਸ ਵਾਲੇ ਬੰਦੇ ਨੂੰ ਜੇਲ੍ਹ ਚੋਂ ਲਿਜਾ ਚੁੱਕੇ ਹੁੰਦੇ ਸਨ। amritsar ਜੇਲ੍ਹ ਦੇ ਇੱਕ ਮੁਲਾਜ਼ਮ ਨੇ ਮੈਨੂੰ ਬੜੀ ਦੁਖਦਾਈ ਘਟਨਾ ਸੁਣਾਈ ਕਿ ਕਿਵੇਂ amritsar ਤੋਂ ਇੱਕ singh ਦਾ ਪਿਓ ਜਦੋਂ ਹਾਈ ਕੋਰਟ ਦਾ ਹੁਕਮ ਲੈ ਕੇ ਜੇਲ੍ਹ ਵਿੱਚ ਪਹੁੰਚਿਆ ਤਾਂ ਉਸੇ ਵਕਤ ਮਾਲ ਮੰਡੀ ਥਾਣੇ ਵਾਲੇ ਉਸਦੇ ਮੁੰਡੇ ਨੂੰ ਜੇਲ੍ਹ ਤੋਂ ਬਾਹਰ ਲੈ ਜਾ ਰਹੇ ਸਨ। ਜਦੋਂ ਉਹਨੂੰ ਪਤਾ ਲੱਗਿਆ ਤਾਂ ਉਹ ਪੁਲਿਸ ਦੀ ਗੱਡੀ ਪਿੱਛੇ ਬਥੇਰਾ ਭੱਜਿਆ, ਪਰ ਉਹ ਉਸ ਨੂੰ ਧੱਕਾ ਮਾਰ ਕੇ ਸੁੱਟ ਗਏ। ਕੁੱਲ ਕਾਨੂੰਨੀ ਚਾਰਜੋਈ ਕਰਨ ਮਗਰੋਂ ਵੀ ਉਹ ਬਜ਼ੁਰਗ ਦੇ ਮੁੰਡੇ ਨੂੰ ਉਸ ਦੀਆਂ ਅੱਖਾਂ ਦੇ ਸਾਹਮਣੇ ਲੈ ਗਏ। ਜਦੋਂ ਉਹ ਵਿਚਾਰਾ ਜੇਲ੍ਹ ਦੇ ਬੂਹੇ ਸਾਹਮਣੇ ਭੁੱਬਾਂ ਮਾਰ ਕੇ ਰੋ ਰਿਹਾ ਸੀ, ਉਹ ਸਮਾਂ ਨਹੀਂ ਕਹਿੰਦਾ ਭੁੱਲਦਾ। ਪੁਲਿਸ ਤੋਂ ਬਚਣ ਦਾ ਇੱਕ ਹੋਰ ਰਾਹ ਵੀ ਹੁੰਦਾ ਸੀ ਕਿ ਜੇਲ੍ਹ ਦਾ ਡਾਕਟਰ ਬੰਦੇ ਨੂੰ ਬਿਮਾਰ ਕਰਕੇ ਆਪਣੇ ਕੋਲ ਭਰਤੀ ਕਰ ਲਵੇ। ਕਈ ਭਲੇ ਡਾਕਟਰ ਇਸ ਤਰ੍ਹਾਂ ਕਰ ਲੈਂਦੇ ਸਨ, ਪਰ ਉਸ ਵਕਤ ਪੰਜਾਬ ਪੁਲਿਸ ਨਾਲ ਵੈਰ ਕੋਈ ਮਾਈ ਦਾ ਲਾਲ ਹੀ ਲੈਂਦਾ ਸੀ। ਜੇਲ੍ਹ ਦੇ ਅਫਸਰ ਤੇ ਮੁਲਾਜ਼ਮ ਕਈ ਵਾਰ ਕੈਦੀਆਂ ਦੀ ਮਦਦ ਕਰਦੇ ਸਨ, ਪਰ ਉਹ ਪੁਲਿਸ ਨੂੰ ਰੋਕ ਨਹੀਂ ਸੀ ਸਕਦੇ ਕਿਉਂਕਿ ਉਹ ਅਦਾਲਤੀ ਫਰਮਾਨ ਲੈ ਕੇ ਆਏ ਹੁੰਦੇ ਸਨ। ਇੱਕ ਜੇਲ੍ਹ ਦਰੋਗਾ ਨੇ ਮੈਨੂੰ ਦੱਸਿਆ, ਕਹਿੰਦਾ ਵੀ ਉਸ ਵੇਲੇ ਜਿਹੜੇ ਸਿੰਘਾਂ ਲਈ ਪੁਲਿਸ ਅਦਾਲਤੀ ਫਰਮਾਨ ਲੈ ਕੇ ਆ ਜਾਂਦੀ ਸੀ ਤਾਂ ਉਹ ਕਿਸ ਤਰ੍ਹਾਂ ਉਹਨਾਂ ਦੇ ਘਰ ਵਾਲਿਆਂ ਤੇ ਮਨੁੱਖੀ ਅਧਿਕਾਰ ਵਾਲੇ ਵਕੀਲਾਂ ਤੱਕ ਨਿੱਜੀ ਸੁਨੇਹਾ ਪਹੁੰਚਾਉਂਦੇ ਸਨ ਕਿ ਕਿਸੇ ਤਰ੍ਹਾਂ ਉਹ ਬੰਦੇ ਦੀ ਜਾਨ ਬਚਾ ਲੈਣ। ਉਹ ਜੇਲਰ ਨੇ ਦੱਸਿਆ ਵੀ ਇੱਕ ਵਾਰ ਉਸਨੇ ਇੱਕ singh ਦੀ ਜਾਨ ਬਚਾਉਣ ਲਈ ਵਕੀਲ ਨੂੰ ਪੈਸੇ ਵੀ ਦਿੱਤੇ ਸਨ, ਪਰ ਉਸ ਵੇਲੇ ਪੁਲਿਸ ਦੇ ਕਹਿਰ ਤੋਂ ਸਾਰੇ ਡਰਦੇ ਹੁੰਦੇ ਸਨ। ਇੱਕ singh ਜੋ ਮੋਗੇ ਵੱਲ ਦਾ ਸੀ ਤੇ ਉਹ ਮਸਾਂ ਵੀਹ ਬਾਈ ਸਾਲ ਦਾ ਹੀ ਹੋਵੇਗਾ, ਉਹਦੇ ਲਈ ਵੀ ਇਸੇ ਤਰ੍ਹਾਂ ਤਫਤੀਸ਼ ਦਾ ਅਦਾਲਤੀ ਪਰਵਾਨਾ ਆ ਗਿਆ। ਕਈ ਸਿੰਘਾਂ ਨੇ ਯਤਨ ਕੀਤੇ ਵੀ ਕੋਈ ਵਕੀਲ ਦਾ ਹੀਲਾ ਕੀਤਾ ਜਾਵੇ, ਪਰ ਉਹਨੇ ਸਾਰਿਆਂ ਨੂੰ ਰੋਕ ਦਿੱਤਾ। ਉਹਨੇ ਆਖਿਆ ਵੀ ਇਸ ਤਰ੍ਹਾਂ khalsa ਮੌਤ ਤੋਂ ਨਹੀਂ ਬਚਦਾ, ਖਾਲਸੇ ਨੇ ਲਾੜੀ ਮੌਤ ਨੂੰ ਵਿਆਹੁਣਾ ਹੀ ਹੈ, ਆਪ ਸਾਰੇ ਤਿਆਰੀ ਕਰੀਏ, ਉਸ ਦਿਨ ਮੈਂ ਜੰਨ ਤੇ ਜਾਵਾਂਗਾ ਤੇ ਮੌਤ ਲਾੜੀ ਹੀ ਮੈਨੂੰ ਲੈਣ ਆਵੇਗੀ, ਮੈਂ ਹੱਸ ਕੇ ਉਸ ਨੂੰ ਮਿਲਾਂਗਾ ਤੇ ਅਸੀਂ ਦੋ ਹੱਥ ਕਰਾਂਗੇ। ਜੇਲ੍ਹ ਵਿੱਚ ਅਖੰਡ ਪਾਠ ਰੱਖਿਆ ਗਿਆ, ਬਹੁਤ ਬਾਣੀ ਪੜ੍ਹੀ ਗਈ, ਕੀਰਤਨ ਹੋਇਆ, ਗੁਰੂ ਅੱਗੇ ਅਰਦਾਸ ਹੋਈ। ਜੇਲ੍ਹ ਵਿੱਚ ਜਲੇਬੀਆਂ ਦਾ ਲੰਗਰ ਵਰਤਾਇਆ ਗਿਆ। ਫਿਰ ਜਦੋਂ ਦੁਪਹਿਰ ਤੋਂ ਬਾਅਦ ਪੁਲਿਸ ਵਾਲੇ ਆਏ ਤਾਂ ਗੁਰੂ ਘਰ ਜਾ ਕੇ ਅਰਦਾਸ ਹੋਈ ਤੇ ਉਹ ਆਪਣੀ ਦਸਤਾਰ ਤੇ ਕਲਗੀ ਲਾ ਕੇ ਪੁਲਿਸ ਵਾਲਿਆਂ ਕੋਲ ਚਲਾ ਗਿਆ। ਨਾਭੇ, amritsar ਤੇ ਦਿੱਲੀ ਵਿੱਚ ਵੀ ਮੈਨੂੰ ਪਤਾ ਲੱਗਾ ਵੀ ਜਦੋਂ ਇਸ ਤਰ੍ਹਾਂ ਮੌਤ ਦਾ ਸੱਦਾ ਆਉਂਦਾ ਸੀ ਤਾਂ ਸਾਰੀ ਜੇਲ੍ਹਾਂ ਵਿੱਚ singh ਏਕਾ ਹੋ ਜਾਂਦਾ ਸੀ। ਹਰ ਕੋਈ ਉਸ singh ਨਾਲ ਹਮਦਰਦੀ ਕਰਦਾ ਤੇ ਸਾਂਝ ਪਾਉਂਦਾ ਸੀ ਤੇ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਰੱਬ ਅੱਗੇ ਪਾਠ ਤੇ ਅਰਦਾਸ ਕਰਦਾ ਹੁੰਦਾ ਸੀ।
ਨਾਭੇ ਜੇਲ੍ਹ ਵਿੱਚੋਂ ਜਿੱਥੇ ਸਿਰਫ ਖਾੜਕੂ ਹੀ ਕੈਦ ਸਨ, ਉੱਥੇ ਤਾਂ ਮਾਹੌਲ ਬਹੁਤ ਹੀ ਸ਼ਿੱਦਤ ਭਰਿਆ ਤੇ ਗੰਭੀਰ ਹੋ ਜਾਂਦਾ ਸੀ। ਸਾਰੇ ਸਿੰਘ ਆਪਣਾ nitnem ਤੇ ਸਿਮਰਨ ਵਧਾ ਦਿੰਦੇ ਸਨ। ਬਾਣੀਆਂ ਦੇ ਪਾਠ ਅਤੇ ਕੀਰਤਨ ਦੀ ਰਿਮਝਿਮ ਲੱਗ ਜਾਂਦੀ ਸੀ। ਉਹ singh ਦੇ ਚੜ੍ਹਦੀ ਕਲਾ ਵਿੱਚ ਰਹਿਣ ਲਈ ਕਿਸੇ ਅਹਾਤੇ ਵਿੱਚ ਅਖੰਡ ਪਾਠ ਵੀ ਰੱਖਿਆ ਜਾਂਦਾ ਸੀ, ਜਿੱਥੇ ਸਦਾ ਭਰਵੇਂ ਰੂਪ ਵਿੱਚ ਪਾਠ ਤੇ ਕੀਰਤਨ ਦੀਆਂ ਲਹਿਰਾਂ ਚੱਲਦੀਆਂ ਰਹਿੰਦੀਆਂ ਸਨ। ਛੋਟੇ-ਮੋਟੇ ਵੈਰ ਵਿਰੋਧ ਤੇ ਧੜੇਬੰਦੀ ਤੋਂ ਉੱਪਰ ਉੱਠ ਕੇ ਸਿੰਘਾਂ ਵਿੱਚ ਸਾਂਝੀਵਾਲਤਾ ਤੇ ਭਾਈਵਾਲਤਾ ਦਾ ਅਹਿਸਾਸ ਫੈਲ ਜਾਂਦਾ ਸੀ। ਕਿਤੇ ਕੋਈ ਢਿੱਲੀ ਮੱਠੀ ਜਾਂ ਢਹਿੰਦੀ ਕਲਾ ਵਾਲੀ ਗੱਲ ਨਹੀਂ ਸੀ ਰਹਿੰਦੀ। ਸਾਰੀ ਜੇਲ੍ਹ ਵਿੱਚ ਇੱਕ ਜੰਗਜੂ ਕਲਾ ਵਾਪਰ ਜਾਂਦੀ ਸੀ, ਇੱਕ ਸਬਰ ਤੇ ਸਿਦਕ ਹੁੰਦਾ ਸੀ ਜਿਹੜਾ ਵਿਦਾ ਹੋਣ ਵਾਲੇ ਸਿੰਘਾਂ ਦੇ ਨਾਲ-ਨਾਲ ਤੁਰਦਾ ਸੀ। ਇਹ ਬੜੀ ਸਿਫਤੀ ਗੱਲ ਹੈ ਕਿ ਇਹੋ ਜਿਹੀ ਬੇਵਸੀ ਅਤੇ ਲਾਚਾਰਗੀ ਵਾਲੇ ਮਾਹੌਲ ਵਿੱਚ ਵੀ ਗੁਰੂ ਆਪਣੇ ਸਿੰਘਾਂ ਨੂੰ ਧਰਵਾਸ ਬਖਸ਼ਦਾ ਸੀ। ਦਰਜਨਾਂ ਹੀ singh ਇਸ ਤਰ੍ਹਾਂ ਜਲਾਦਾਂ ਨਾਲ ਤੁਰ ਗਏ, ਪਰ ਜਾਣ ਵਕਤ ਕਿਸੇ ਨੇ ਵੀ ਕੋਈ ਢਿੱਲ ਨਹੀਂ ਦਿਖਾਈ। ਸਾਰੇ ਭਾਣੇ ਵਿੱਚ ਅਤੇ ਚੜ੍ਹਦੀ ਕਲਾ ਵਿੱਚ ਹੀ ਡਿਊਟੀ ਤੋਂ ਬਾਹਰ ਨਿਕਲੇ ਸਨ। ਜਦੋਂ ਕਿਸੇ ਸਿੱਖ ਦੀ ਅਦਾਲਤੀ ਪਰਚੀ ਆਉਂਦੀ ਸੀ, ਉਦੋਂ ਤੋਂ ਲੱਗ ਕੇ ਉਹ singh ਉਸ ਦੇ ਜੇਲ੍ਹ ਡਿਊਟੀ ਦੇ ਬਾਹਰ ਨਿਕਲਣ ਤੱਕ ਦਾ ਸਮਾਂ ਬਹੁਤ ਭਾਰੀ ਅਤੇ ਸ਼ਿੱਦਤ ਭਰਪੂਰ ਹੁੰਦਾ ਸੀ। ਜਦੋਂ singh ਸੰਗਤ ਵਿੱਚ ਇਸ ਤਰ੍ਹਾਂ ਅਰਦਾਸ ਕਰਦੇ ਸਨ, ਉਹ ਸਮਾਂ ਫੜਿਆ ਨਹੀਂ ਸੀ ਜਾ ਸਕਦਾ। ਜਿਹੜੇ singh ਡਿਊਟੀ ਤੋਂ ਬਾਹਰ ਗਏ ਅਤੇ ਵਾਪਸ ਨਹੀਂ ਆਏ, ਯਕੀਨਨ ਉਹਨਾਂ ਸਾਰਿਆਂ ਨੂੰ ਭਾਰੀ ਤਸ਼ੱਦਦ ਤੋਂ ਬਾਅਦ ਸ਼ਹੀਦ ਕਰ ਦਿੱਤਾ ਗਿਆ। ਸੋ ਦੋਸਤੋ, ਇਸ ਤਰ੍ਹਾਂ ਵੀ ਹੁੰਦਾ ਰਿਹਾ ਖਾੜਕੂਵਾਦ ਵਾਲੇ ਦੌਰ ਵਿੱਚ ਚੁਰਾਸੀ ਤੋਂ ਲੈ ਕੇ ਸਪੈਸ਼ਲੀ ਬਾਨਵੇਂ ਤੱਕ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।